D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਪਿਛਲੇ ਦਿਨੀਂ ਤੁਹਾਨੂੰ ਦਿਖਾਇਆ ਗਿਆ ਸੀ ਕਿ ਪਿੰਡ ਦੁਗਾਲ ਦੇ ਵਿੱਚ ਲੋਕ ਸੇਵਾ ਸੋਸਾਇਟੀ ਵੱਲੋਂ ਹਰਿਆ ਭਰਿਆ ਪਿੰਡ ਨੂੰ ਬਣਾਉਣ ਦੇ ਲਈ ਰੁੱਖ ਲਗਾਏ ਜਾ ਰਹੇ ਨੇ। ਇਹ ਲਗਾਤਾਰ ਜਾਰੀ ਹੈ। ਅੱਜ 5 ਦਿਨ ਹੋ ਗਏ। ਅੱਜ ਫੇਰ ਸੁਸਾਇਟੀ ਦੇ ਪ੍ਰਧਾਨ ਤੇ ਅਹੁਦੇਦਾਰ ਰੁੱਖ ਲਗਾ ਰਹੇ ਨੇ ਇੱਥੇ। ਇਹ ਰੁੱਖ ਇੱਥੇ ਢਿੱਲੋਂ ਸਤਿਗੁਰ ਸਿੰਘ ਸ਼ਾਪ ਹੈ ਇਹਨਾਂ ਦੀ ਜੋ, ਤੇ ਇੱਥੇ ਲਗਾਏ ਜਾ ਰਹੇ ਨੇ। ਸਤਿਗੁਰ ਢਿੱਲੋਂ ਜੀ ਦੀ ਸ਼ਾਪ ਦੇ ਮੂਹਰੇ ਇਸ ਟਾਈਮ ਰੁੱਖ ਲਗਾਇਆ ਹੈ। ਲੀਲਾ ਸਿੰਘ ਜੀ, ਜਸਪਾਲ ਲੀਲਾ ਸਿੰਘ ਜੀ ਪਰਜਾਪਤ ਜੀ, ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ ਲੀਲਾ ਸਿੰਘ ਜੀ, ਤੁਸੀਂ ਵੀ ਬਹੁਤ ਵਧੀਆ ਸੇਵਾ ਕਰ ਰਹੇ ਹੋ ਰੁੱਖ ਲਗਾਉਣ ਦੀ। ਤੁਹਾਡਾ ਬੇਟਾ ਵੀ ਬਹੁਤ
ਹਾਂਜੀ, ਹਾਂਜੀ।
ਉੱਥੇ ਸਾਰੇ ਹੀ ਪਰਿਵਾਰ ਜੀ।
ਨਾਲ ਸਾਥ ਰਹਿੰਦਾ ਹੈ ਸੁਸਾਇਟੀ ਦੇ, ਤੇ ਅੱਜ ਤੁਸੀਂ ਵੀ ਸੇਵਾ ਕਰ ਰਹੇ ਹੋ।
ਹਾਂਜੀ, ਹਾਂਜੀ।
ਕੀ ਵਿਚਾਰ ਨੇ ਤੁਹਾਡੇ ਰੁੱਖਾਂ ਪ੍ਰਤੀ?
ਵਧੀਆ ਹੈ ਜੇ ਜਿੰਨੇ ਰੁੱਖ ਲੱਗਣਗੇ ਉਨੀ ਵਾਤਾਵਰਨ ਸ਼ੁੱਧ ਹੋਊਗਾ ਤੇ ਆਕਸੀਜਨ ਮਿਲੂਗੀ।
ਠੀਕ ਹੈ ਜੀ।
ਛਾਇਆ ਮਿਲੂਗੀ।
ਹਾਂਜੀ।
ਬਾਰਿਸ਼ ਫੇਰ ਏ ਹੋਊਗੀ ਜੇ ਆਪਾਂ ਰੁੱਖ ਲਾਵਾਂਗੇ।
ਹਾਂਜੀ, ਹਾਂਜੀ।
ਜਿੱਥੇ ਰੁੱਖ ਜ਼ਿਆਦਾ ਹੋਊਗਾ, ਉੱਥੇ ਬਾਰਿਸ਼ ਜ਼ਿਆਦਾ ਹੋਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਜ਼ੋਰ ਨਾਲ।
ਬਹੁਤ ਵਧੀਆ, ਬਹੁਤ ਵਧੀਆ ਉਪਰਾਲੇ ਨੇ ਤੁਹਾਡੇ।
ਤੂੰ ਐਂ ਕਰੇਂਗਾ ਮੰਨਦਾ ਸਰੀਰ।
ਹਾਂ, ਸਤਿਗੁਰੂ ਜੀ ਨਾਲ ਗੱਲ ਕਰਾਂਗੇ। ਹਾਂਜੀ ਸਤਿਗੁਰੂ ਜੀ, ਤੁਸੀਂ ਇੱਥੇ ਰੁੱਖ ਲਵਾ ਰਹੇ ਹੋ, ਬਹੁਤ ਵਧੀਆ ਗੱਲ ਹੈ। ਤੁਸੀਂ ਆਪਣੇ ਪ੍ਰਕਿਰਤੀ ਬਾਰੇ, ਰੁੱਖਾਂ ਬਾਰੇ ਆਪਣੇ ਵਿਚਾਰ ਦਿਓ ਜੀ।
ਇਹ ਤਾਂ ਬਹੁਤ ਵਧੀਆ ਜੀ, ਇੱਕ ਰੁੱਖ ਕਹਿੰਦੇ ਨੇ 100 ਸੁੱਖ। ਇਹ ਤਾਂ ਪ੍ਰਮਾਤਮਾ ਦੀ ਦੇਣ ਹੈ, ਇਹ ਤਾਂ ਬਹੁਤ ਜ਼ਰੂਰੀ ਹੈ, ਮੀਂਹ ਇਹਦੇ ਨਾਲ ਹੀ ਪੈਣਾ ਹੈ।
ਅੱਛਾ ਜੀ।
ਏਸੀਆਂ ਨਾਲ ਜਿਹੜੀ ਗਰਮੀ ਹੋ ਰਹੀ ਹੈ, ਜੇ ਆਪਾਂ ਰੁੱਖਾਂ ਥੱਲੇ ਬੈਠਾਂਗੇ, ਕੋਈ ਜਾਨਵਰ ਆਲ੍ਹਣਾ ਪਾਊ ਇਹਦੇ ਉੱਤੇ, ਕੋਈ ਜਨੌਰ, ਕੋਈ ਕੁੱਤਾ ਆ ਕੇ ਛਾਂ 'ਚ ਬੈਠੂਗਾ, ਕੋਈ ਗਰਮੀ 'ਚੋਂ ਦੂਰੋਂ ਤੁਰ ਕੇ ਆਉਂਦਾ, ਉਹ ਵੀ ਆ ਕੇ ਇੱਥੇ ਬਹਿ ਜੂਗਾ।
ਹਾਂਜੀ, ਹਾਂਜੀ। ਹਾਂਜੀ।
ਇਹਦਾ ਬਹੁਤ ਸੁੱਖ ਹੈ ਆਪਾਂ ਨੂੰ।
ਹਾਂਜੀ।
ਬਹੁਤ ਜ਼ਰੂਰੀ ਨੇ ਰੁੱਖ ਲਗਾਉਣੇ। ਜੇ ਇੱਕ ਇੱਕ ਬੰਦਾ ਇੱਕ ਇੱਕ ਰੁੱਖ ਲਗਾਵੇ, ਬਹੁਤ ਵਧੀਆ।
ਹਾਂਜੀ।
ਜਿਹੜਾ ਲੋਕ ਸੁਸਾਇਟੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜੋ ਪਿੰਡ ਦੇ ਆਲੀ ਫਿਰਨੀ 'ਚ ਜਿੱਥੇ ਕਿਤੇ ਜਗ੍ਹਾ ਵੀ ਹੈਗੀ ਹੈ, ਉੱਥੇ ਰੁੱਖ ਲਾਉਂਦੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਦੇਖੋ, ਅਸੀਂ ਰੱਬ ਨੂੰ ਲੱਭਦੇ ਹਾਂ, ਪਰ ਰੱਬ ਸਾਨੂੰ ਨਹੀਂ ਪਤਾ ਲੱਗਦਾ ਕਿ ਰੱਬ ਕਿੱਥੇ ਹੈ। ਅਸਲ ਦੇ ਵਿੱਚ ਰੱਬ ਪ੍ਰਕਿਰਤੀ ਦੇ ਵਿੱਚ ਹੈ। ਇਹ ਰੁੱਖ ਨੇ ਜਿਹੜੇ, ਇਹ ਰੱਬ ਹੀ ਨੇ। ਜੇ ਅਸੀਂ ਰੁੱਖ ਲਵਾਵਾਂਗੇ ਤਾਂ ਰੱਬ ਸਾਡੇ ਨਾਲ ਏ ਸਾਥ ਹੀ ਰਹੂਗਾ, ਤਾਂ ਦੂਰ ਨਹੀਂ ਜਾਂਦਾ। ਰੁੱਖ ਲਗਾਓ ਵੱਧ ਤੋਂ ਵੱਧ। ਬੇਨਤੀ ਹੈ ਸਭ ਨੂੰ ਕਿ ਰੁੱਖ ਲਵਾਓ ਤੇ ਆਪਣਾ ਜੀਵਨ ਹੈ ਜਿਹੜਾ ਇਹ ਸੁਖੀ ਬਣਾਓ। ਅੱਗੇ ਆਉਣ ਵਾਲੀ ਪੀੜ੍ਹੀ ਨੂੰ ਰੁੱਖਾਂ ਦੀ ਬਹੁਤ ਜ਼ਰੂਰਤ ਹੈ। ਤੇ ਬੇਨਤੀ ਹੈ ਕਿ ਸੜਕਾਂ ਦੇ ਉੱਤੇ ਜਿਹੜੇ ਰੁੱਖ ਲੱਗੇ ਨੇ, ਉਹਨਾਂ ਦੀ ਵੀ ਸੰਭਾਲ ਕਰਿਆ ਕਰੋ। ਉਹ ਸਾਡੇ ਲਈ ਲਾਏ ਜਾਂਦੇ ਨੇ। ਸਰਕਾਰਾਂ ਪੈਸੇ ਖਰਚ ਕੇ ਰੁੱਖ ਲਗਾਉਂਦੀਆਂ ਨੇ, ਸੰਭਾਲ ਤਾਂ ਅਸੀਂ ਕਰਨੀ ਹੈ। ਉਹਨਾਂ ਨੂੰ ਵੱਢਣ ਦੀ ਬਜਾਏ ਅਸੀਂ ਉਹਨਾਂ ਦੀ ਸੰਭਾਲ ਕਰੀਏ।
ਇਸ ਜਗ੍ਹਾ ਤੇ ਸਤਿਗੁਰ ਢਿੱਲੋਂ ਵੱਲੋਂ ਰੁੱਖ ਲਾਇਆ ਗਿਆ ਸੀ। ਤੁਸੀਂ ਇਹ ਦੇਖ ਸਕਦੇ ਹੋ, ਇਹ ਡੇਕ ਲਾਈ ਸੀ। ਉਸ ਡੇਕ ਨੂੰ ਪਹਿਲਾਂ ਤਾਂ ਕੋਈ ਸੱਜਣ ਰਾਤ ਨੂੰ ਵੱਢ ਗਿਆ, ਉਹ ਦੁਬਾਰੇ ਫੁੱਟ ਗਈ ਤੇ ਦੁਬਾਰੇ ਫਿਰ ਉਹਦੇ ਵਿੱਚ ਤੇਜ਼ਾਬ ਪਾ ਗਿਆ। ਬੇਨਤੀ ਹੈ ਉਸ ਵੀਰ ਨੂੰ ਕਿ ਪ੍ਰਕਿਰਤੀ ਹੈ, ਇਹ ਭਗਵਾਨ ਹੈ, ਰੁੱਖਾਂ ਦੇ ਵਿੱਚ ਹੀ ਭਗਵਾਨ ਵੱਸਦਾ ਹੈ। ਭਗਵਾਨ ਨਾਲ ਨਾ ਪੰਗੇ ਲਓ ਬਾਈ ਜੀ, ਹੋ ਜਾਣ ਦਿਓ ਇੱਥੇ ਰੁੱਖ ਨੂੰ। ਹੁਣ ਇਹ ਲੋਕ ਸੇਵਾ ਸੋਸਾਇਟੀ ਵੱਲੋਂ ਰੁੱਖ ਲਾਇਆ ਗਿਆ ਹੈ। ਉਸ ਵੀਰ ਨੂੰ ਬੇਨਤੀ ਹੈ, ਜਿਹੜਾ ਇਸ ਰੁੱਖ ਦਾ ਨੁਕਸਾਨ ਕਰਕੇ ਗਿਆ, ਉਹ ਨਾ ਰੱਬ ਨਾਲ ਪੰਗੇ ਲਵੇ। ਹੋ ਜਾਣ ਦਿਓ, ਰੁੱਖ ਏ ਸਾਡੀ ਜ਼ਿੰਦਗੀ ਨੇ। ਇਹਨਾਂ ਰੁੱਖਾਂ ਬਿਨਾਂ ਨਹੀਂ ਕੁਛ ਹੈਗਾ, ਸੰਸਾਰ ਰੁੱਖਾਂ ਨਾਲ ਹੀ ਚੱਲਦਾ ਹੈ। ਤੇ ਅੱਜ ਲੋਕ ਸੇਵਾ ਸੋਸਾਇਟੀ ਵੱਲੋਂ ਇੱਥੇ ਫੇਰ ਇੱਕ ਰੁੱਖ ਲਾਇਆ ਗਿਆ ਹੈ।
ਪਾਣੀ ਲੈਣ ਗਿਆ ਢਿੱਲੋਂ।